ਐਨਡੀਏ ਸਰਕਾਰ ਦੇ ਸਹੁੰ ਚੁੱਕ ਸਮਾਗਮ ਦੌਰਾਨ ਜੰਮੂ ਕਸ਼ਮੀਰ 'ਚ ਸ਼ਰਧਾਲੂਆਂ ਨਾਲ ਭਰੀ ਬੱਸ ਤੇ ਅੱਤਵਾਦੀ ਹਮਲਾ, ਦਸ ਲੋਕਾਂ ਦੀ ਮੌਤ, ਤੇਤੀ ਸ਼ਰਧਾਲੂ ਗੰਭੀਰ। ਸ਼ਿਵਖੋੜੀ ਤੋਂ ਵਾਪਿਸ ਪਰਤ ਰਹੀ ਬੱਸ ਤੇ ਅੱਤਵਾਦੀਆਂ ਨੇ ਕੀਤੀ ਸੀ ਫਾਇਰਿੰਗ, ਡਰਾਈਵਰ ਤੋਂ ਵਿਗੜਿਆ ਸੰਤੁਲਨ, ਬੱਸ ਡਿੱਗੀ ਖਾਈ ਵਿੱਚ। ਐਤਵਾਰ ਸ਼ਾਮ ਜਦੋਂ ਦਿੱਲੀ ਵਿੱਚ ਐਨਡੀਏ ਸਰਕਾਰ ਦੇ ਤੀਜਾ ਸਹੁੰ ਚੁੱਕ ਸਮਾਗਮ ਚੱਲ ਰਿਹਾ ਸੀ ਤਾਂ ਜੰਮੂ ਕਸ਼ਮੀਰ ਵਿੱਚ ਅੱਤਵਾਦੀਆਂ ਨੇ ਸ਼ਿਵ ਖੋੜੀ ਤੋਂ ਵਾਪਿਸ ਆ ਰਹੀ ਸ਼ਰਧਾਲੂਆਂ ਨਾਲ ਭਰੀ ਬੱਸ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਮਲਾ ਕਰ ਗੋਲੀਬਾਰੀ ਕੀਤੀ। ਅੱਤਵਾਦੀਆਂ ਨੇ ਬੱਸ ਤੇ ਚਾਲੀ ਤੋਂ ਪੰਜਾਹ ਰਾਊਂਡ ਫਾਇਰਿੰਗ ਕੀਤੀ। ਫਾਇਰਿੰਗ ਦੇ ਦੌਰਾਨ ਬੱਸ ਡਰਾਈਵਰ ਦੇ ਸਿਰ ਤੇ ਗੋਲੀ ਲੱਗਣ ਦੇ ਕਾਰਨ ਬੱਸ ਡੂੰਘੀ ਖਾਈ ਵਿੱਚ ਡਿੱਗ ਪਈ। ਇਸ ਹਮਲੇ ਵਿੱਚ ਦਸ ਯਾਤਰੀਆਂ ਦੀ ਮੌਤ ਹੋ ਗਈ, ਜਦਕਿ ਤੇਤੀ ਯਾਤਰੀ ਗੰਭੀਰ ਜ਼ਖਮੀ ਹੋ ਗਏ। ਮਰਨ ਵਾਲੇ ਜ਼ਿਆਦਾਤਰ ਯਾਤਰੀ ਇਲਾਕੇ ਦੇ ਨਾ ਹੋ ਕੇ ਯੂਪੀ ਪ੍ਰਦੇਸ਼ ਦੇ ਵਾਸੀ ਦੱਸੇ ਜਾ ਰਹੇ ਹਨ। ਬੱਸ ਸ਼ਿਵਖੋੜੀ ਭੋਲੇ ਬਾਬਾ ਦੀ ਦਰਸ਼ਨ ਕਰਨ ਦੇ ਬਾਅਦ ਵਾਪਸ ਕਟਰਾ ਦੀ ਤਰਫ ਆ ਰਹੀ ਸੀ। ਘਟਨਾ ਪੋਨੀ ਅਤੇ ਰੰਸੂ ਦੇ ਵਿਚਕਾਰ ਚੰਡੀ ਮੋੜ ਤੇ ਸਥਿਤ ਦਰਗਾਹ ਦੇ ਕੋਲ ਘਟੀ। ਜੰਮੂ ਕਸ਼ਮੀਰ ਦੇ ਰਿਆਸੀ ਵਿੱਚ ਘਟਨਾ ਵਾਲੀ ਜਗ੍ਹਾ ਤੇ ਬਚਾਅ ਕਾਰਜਾਂ ਲਈ ਪੁਲਿਸ, ਸੈਨਾ ਅਤੇ ਅਰਧ ਸੈਨਿਕ ਬਲ ਮੌਕੇ ਤੇ ਪਹੁੰਚ ਗਏ ਸਨ। ਡਿਪਟੀ ਕਮਿਸ਼ਨਰ ਰਿਆਸੀ ਨੇ ਇਸ ਘਟਨਾ ਵਿੱਚ ਦਸ ਲੋਕਾਂ ਦੀ ਮੌਤ ਪੁਸ਼ਟੀ ਕੀਤੀ ਹੈ, ਜਦਕਿ ਤੇਤੀ ਯਾਤਰੀਆਂ ਦੇ ਜ਼ਖਮੀ ਹੋਣ ਦੀ ਜਾਣਕਾਰੀ ਦਿੱਤੀ ਹੈ। ਤਲਾਸ਼ੀ ਅਭਿਆਨ ਚਲਾਉਣ ਦੇ ਲਈ ਸੈਨਾ ਦੇ ਹੈਲੀਕਾਪਟਰ ਨੂੰ ਵੀ ਲਗਾਇਆ ਗਿਆ। ਐਸਐਸਪੀ ਰਿਆਸੀ ਮੋਹਿਤ ਸ਼ਰਚ ਮੋਹਿਤ ਤਾਂ ਐਸਐਸਪੀ ਰਿਆਸੀ ਮੋਹਿਤਾ ਸ਼ਰਮਾ ਨੇ ਦੱਸਿਆ ਕਿ ਸ਼ੁਰੂਆਤੀ ਰਿਪੋਰਟਾਂ ਤੋਂ ਪਤਾ ਚੱਲਦਾ ਹੈ ਕਿ ਅੱਤਵਾਦੀ ਨੇ ਸ਼ਿਵ ਖੋੜੀ ਤੋਂ ਵਾਪਸ ਕਟੜਾ ਪਰਤ ਰਹੀ ਯਾਤਰੀ ਬੱਸ ਤੇ ਗੋਲੀਬਾਰੀ ਕੀਤੀ। ਗੋਲੀਬਾਰੀ ਦੇ ਕਾਰਨ ਬੱਸ ਚਾਲਕ ਨੇ ਬੱਸ ਦਾ ਸੰਤੁਲਨ ਖੋ ਦਿੱਤਾ ਅਤੇ ਬੱਸ ਖਾਈ ਵਿੱਚ ਡਿੱਗ ਪਈ। ਘਟਨਾ ਵਿੱਚ ਗਏ ਤੇਤੀ ਲੋਕ ਜ਼ਖਮੀ ਹੋ ਗਏ। ਬਚਾਓ ਅਭਿਆਨ ਪੂਰਾ ਹੋ ਚੁੱਕਾ ਹੈ। ਯਾਤਰੀਆਂ ਦੀ ਪਹਿਚਾਣ ਨਹੀਂ ਹੋ ਪਾਈ, ਉਹ ਇਲਾਕੇ ਦੇ ਨਹੀਂ ਹਨ। ਦੂਜੇ ਪਾਸੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਪਣੇ ਐਕਸ ਅਕਾਊਂਟ ਤੇ ਸੰਵੇਦਨਾ ਸਾਂਝੀ ਕਰਦੇ ਲਿਖਿਆ ਹੈ ਕਿ ਕੁਝ ਨਹੀਂ ਕਰ ਸਕਦਾ, ਜੰਮੂ ਕਸ਼ਮੀਰ ਦੇ ਰਿਹਾਇਸ਼ੀ ਵਿੱਚ ਤੀਰਥ ਯਾਤਰੀਆਂ ਤੇ ਹੋਏ ਹਮਲੇ ਦੀ ਘਟਨਾ ਤੋਂ ਬਹੁਤ ਦੁਖੀ ਹਾਂ। ਉਪ ਰਾਜਪਾਲ ਅਤੇ ਡੀਜੀਪੀ ਜੰਮੂ ਕਸ਼ਮੀਰ ਨਾਲ ਗੱਲਬਾਤ ਕੀਤੀ ਗਈ ਹੈ ਔਰ ਘਟਨਾ ਦੇ ਬਾਰੇ ਜਾਣਕਾਰੀ ਲਈ ਗਈ ਹੈ। ਇਸ ਕਾਇਰਾਨਾ ਹਮਲੇ ਦੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਸੂਚਨਾ ਮਿਲੀ ਹੈ ਕਿ ਅੱਤਵਾਦੀਆਂ ਦਾ ਇਹ ਸੰਗਠਨ ਰਾਜੌਰੀ, ਪੁੰਛ ਅਤੇ ਰਿਆਸੀ ਜ਼ਿਲ੍ਹਿਆਂ 'ਚ ਲੁਕਿਆ ਹੋਇਆ ਹੈ ਅਤੇ ਚੋਰੀ ਛਿਪੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ।
में रिपोर्ट्स आई वो यही है कि मिलिटेंट्स घात लगाए बैठे थे और उन्होंने उस बस के ऊपर फायर किया, जो कि शिवखोड़ी से निकली थी और टुवर्ड्स कटरा जा रही थी।
उसकी वजह से जो ड्राइवर है उसका बैलेंस जो है वो बिगड़ा और वो नीचे बस जो है वो खाई में चली गई। रेस्क्यू ऑपरेशन जो है वो अभी कंप्लीट किया जा चुका है। Nine are feared dead right now and thirty three injured हुए हैं। उनको इमीडिएटली नारायणा हॉस्पिटल और डिस्ट्रिक्ट हॉस्पिटल रियासी के लिए एम्बुलेंसेस को निकाल दिया गया है।
मैम, कहाँ से थे ये लोग? अ, कुछ इसकी जानकारी मिल पाई है? क्योंकि ये श्रद्धालु है कहा जा रहा है।
ये लोकल्स नहीं है, दे अभी उनकी आइडेंटिटीज जो है वो क्लियर नहीं हो पाई है, बट जो अभी इनिशियली पता चला है वो they may be belong to U P.
हाँ, मैम, कुछ इनपुट्स थे क्या इस एरिया में? क्योंकि देखा गया है कि अ, रजौरी में पिछले दिनों अ, कुछ रिकवरीज हुई थी, ओजीडब्ल्यू पकड़े गए थे, तो क्या इस इलाके में कुछ इनपुट्स थी?
देखिए, ऑलरेडी हम देखते आए हैं, जब भी कोई मिलिटेंसी कोई इंसिडेंट हुआ है तो उसके बाद हम लोग वैसे ही हाई अलर्ट पे हमेशा से रहे हैं। तो आज भी और पिछले कई दिनों से we were on high alert और ये सारी जो शिवखोड़ी श्राइन है उसको पूरे तरीके से सिक्योर किया गया था। उसके आसपास के इलाकों में भी बड़े दिन से हम अपनी एरिया डोमिनेशन की एक्टिविटीज और बाकी वीडीजीज के साथ हमने उनके साथ फायरिंग प्रैक्टिस भी करी थी और उनको सबको अलर्ट पे ही रखा गया था।
मैम, एक अंतिम सवाल जानना चाहेंगे, अ, जैसे कि देखा गया कि आतंकियों ने सीधा पहले अ, चालक को ही निशाना बनाया, क्या अंधाधुंध फायरिंग जो है सिर्फ चालक के ऊपर ही हुई है या श्रद्धालुओं के ऊपर?
ये अभी it is too soon to say any this.
Thank you ma'am.